ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਖਾ ਰਹੇ ਹਾਂ ਅੰਬ। ਜਪਨੂਰ ਵੀ ਅੰਬ ਚੂਪ ਰਿਹਾ। ਦੇਖੋ, ਜਪਨੂਰ ਅੰਬ ਚੂਪ ਰਿਹਾ। ਅੰਬ ਚੂਪ ਰਿਹਾ ਤੂੰ। ਖਾਣਾ ਆਉਂਦਾ ਪਹਿਲਾਂ?
ਅੰਬ ਖਾ ਲਿਆ ਜੀ, ਮੈਂਗੋ ਖਾ ਲਿਆ ਜੀ। ਖਾ ਲਓ ਨਾ ਆਪੇ ਆਪੇ।
ਖਾ ਲਓ, ਲੈ ਲਓ, ਲੈ ਲਓ। ਉਹ ਐਂ ਖਾਈਦਾ ਹੁੰਦਾ। ਦੇਖੋ, ਉਹੋ ਹੀ ਪਾਸਾ ਮੂੰਹ 'ਚ ਪਾਇਆ ਫੜ ਕੇ, ਜਿਹੜੇ ਪਾਸੇ ਆਪਾਂ ਚੂਪਦੇ ਆਂ ਅੰਬ। ਆ ਦੇਖੋ।
ਆਪੇ ਆ ਲਓ, ਖਾ ਲਓ, ਖਾ ਲਓ, ਖਾ ਲਓ।
ਬਹੁਤ ਭੈੜਾ ਬੰਦਾ।
ਆਪਾਂ ਕੁਝ ਨਹੀਂ ਕਹਿੰਦੇ।
ਹੱਪ ਨਹੀਂ ਕਰਨਾਗਾ, ਹੱਪ ਨਹੀਂ ਕਰਨਾਗਾ। ਅੰਬ ਖਾਣੇ ਤੁਸੀਂ?
ਮਤ ਆ ਜਾ ਜੱਪੂ, ਜਪਨੂਰ ਆ ਜਾਓ। ਇੱਧਰ, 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 ਇੱਧਰ। ਆ ਜਾ, ਆ ਜਾ, ਆ ਜਾ। ਭੱਜੋ, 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 ਭੱਜੋ। ਹਾਂ, ਪੱਖਾ ਚਲਾ ਦੇ ਮਨਪ੍ਰੀਤ, ਹਵਾ ਜੀ ਆ ਜੇ। ਆ ਜਪਨੂਰ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਅੱਛਾ, ਇੱਥੇ ਮਾੜੀ ਜਿਹੀ ਹੈਗੀ ਹੈ ਨਾ, ਅੱਧਾ ਕੁ ਇੰਚ ਹੈਗਾ, ਮਾੜਾ ਜਿਹਾ ਉੱਚਾ। ਆ ਜਾਣਾ ਇਹਨੇ। ਆ ਜਾ ਪੁੱਤ।
ਇੱਥੇ ਵੈਸੇ ਵੀ ਬਹੁਤ ਸਲਿੱਪ ਜਿਹਾ ਹੁੰਦਾ।
ਕਿੱਥੇ? ਹਾਂ।
ਭਾਈ ਦਾ ਬਹੁਤ।
ਸ਼ਤਰੰਜ ਬਣੀ ਹੋਈ ਹੈ ਨਾ ਤੁਹਾਡੇ ਤੇ, ਦੇਖੀ। ਗੀਟੀਆਂ ਲੈ ਕੇ ਆਓ ਇਹਦੀਆਂ ਪੂਰੀਆਂ। ਜਪਨੂਰ ਜਾਓ, ਭੂਆ ਕੋਲ ਜਾਓ।
ਆ ਜਾ।
ਜਾਓ। ਅੱਜ ਸ਼ੂਜ਼ ਪਾਏ ਆ ਜਪਨੂਰ ਨੇ। ਕੱਲ੍ਹ ਨਾ ਉਹ ਵਾਕਰ 'ਚ ਖੇਡ ਰਹੀ ਸੀ ਨਾ, ਘਰੇ ਹੀ ਸੀ ਉੱਧਰ ਵੀ। ਨਹੀਂ ਆਣਾ ਮੰਮਾ ਕੋਲ, ਨਹੀਂ ਆਣਾ ਸੀ। ਇੱਧਰ ਆ ਜਾਓ ਮੰਮਾ ਕੋਲ। ਮੈਨੂੰ ਸੈਂਡ ਕਰਦੀ ਹੈ ਵੀਡੀਓ।
ਦੇਖੋ ਜਪਨੂਰ ਹੱਸਦੀ। ਤੁਹਾਡੇ ਨਹੀਂ ਕਰਨਾ।
ਇਹ ਬਟਰਫਲਾਈ ਕਿੱਥੋਂ ਲਗਾਈ? ਉਹ ਫਿਲਟਰ ਲਾਇਆ ਉਹਦੇ 'ਚ, ਸੋਹਣੀਆਂ ਲੱਗਦੀਆਂ। ਨਹੀਂ, ਤੂੰ ਆ ਗਈ ਨਾਨਕੇ ਪਿੰਡ ਤੋਂ, ਆਪਣੇ ਨਾਨਕੇ ਗਈ ਹੋਈ ਸੀ ਬਿਨਾਂ ਦੱਸੇ। ਮੈਨੂੰ ਤਾਂ ਲੱਗਾ ਸੀ ਕਿ ਮਾਸੀ ਕੋਲ ਗਈ ਹੈ, ਪਰ ਉਹ ਤੇਰੇ ਗਈ।
ਜਪਨੂਰ ਤਾਂ ਬਾਹਰ ਨਿਕਲਦਾ।
ਜਪਨੂਰ ਦਾ ਹਾਛਾ ਨਿਕਲੀ ਜਾਂਦਾ ਸੀ। ਹੈਂ ਪੁੱਤ? ਜਪਨੂਰ ਦਾ ਹਾਛਾ ਨਿਕਲੀ ਜਾਂਦਾ।
ਮੇਰੀ ਨਾ।
ਨਹੀਂ।
ਮੇਰੀ ਨਾ, ਇਹ ਮੇਰੀਆਂ ਲੱਤਾਂ।
ਜਪਨੂਰ।
ਚਾਕਲੇਟ ਤੇ ਯਾਰ।
ਮੇਰੇ ਬੱਜੀ, ਮੇਰੀ ਟਿਊਨ ਬਦਲ ਗਈ ਸੀ।
ਪਤਾ ਲੱਗ ਗਿਆ।
ਐਡਾ ਗੰਢਾ ਯਾਰ, ਛੋਟਾ ਜਿਹਾ ਗੰਢਾ ਲਿਆਉਣਾ ਸੀਗਾ।
ਤੇ ਮੈਂ ਵੀ ਖਾ ਲਾਂਗੀ।
ਫੇਰ ਠੀਕ ਆ। ਜਪ ਨੂੰ ਦੁੱਧੂ ਆ ਗਿਆ ਭਾਈ।
ਪਰ ਮੈਂ ਧੋਣਾ ਹੈ ਪਿਆਜ਼, ਐਵੇਂ ਨਹੀਂ ਖਾਣਾ।
ਹਾਂ, ਤੇ ਮੈਂ ਕੱਟ ਦੂੰਗਾ ਤੂੰ
ਜਪਨੂਰ ਦੀ ਕਿਉਂ ਦਿਖਾਈ ਜਾ ਰਹੇ ਬਾਰ-ਬਾਰ?
ਕੱਲ ਨੂੰ ਪੈਣਾ ਲੈਂਟਰ ਆਪਣੇ ਨਾਲ ਦੇ ਘਰੇ ਹੀ ਤੇ
ਉੱਥੇ ਬਣਾਣੀ ਭਾਜੀ ਨੇ ਰੋਟੀ ਸਬਜ਼ੀ।
ਤੇ ਇਨਵਾਈਟ ਕੀਤਾ ਆਪਾਂ ਨੂੰ, ਤੇ ਤੁਹਾਨੂੰ ਦਿਖਾਵਾਂਗੇ ਲੈਂਟਰ ਦਾ ਪ੍ਰੋਗਰਾਮ ਪਿੰਡਾਂ ਦਾ ਕਿੱਦਾਂ ਦਾ ਹੁੰਦਾ।
ਪਹਿਲੇ ਵੀ ਦਿਖਾ ਚੁੱਕੇ ਹਾਂ, ਹੁਣ ਇੱਕ ਵਾਰੀ ਹੋਰ ਦਿਖਾਓ।
ਹਾਂ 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 ਤੇ ਬਾਕੀ ਵੇਹਨੇ ਜਪ ਨੂੰ ਦੁੱਧ ਪੀ ਲੈਣ ਦੋ। ਹਾਂਜੀ।
ਆ ਲੈ, ਐਲੀਫੈਂਟ ਦੇ ਨਾਲ ਖੇਡੋ।
ਐਲੀਫੈਂਟ।
ਜਪਨੂਰ, ਐਲੀਫੈਂਟ ਦੇ ਨਾਲ ਖੇਡੋ।
ਹਾਥੀ ਆ ਤਾਂ।
ਆ ਮੈਂ ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਉਹਦੇ ਹੱਥ ਲਿਆਂਦਾ ਕਿ ਤੇਰੇ ਹੱਥ ਲਿਆਂਦਾ?
ਆ ਗਿਆ, ਆ ਗਿਆ ਜੀ, ਆ ਗਿਆ ਜੀ। ਕੀ ਹੈ? ਐਲੀਫੈਂਟ।
ਵੈਸੇ ਰਮਨ ਵੀ ਬੱਚਿਆਂ ਵਾਂਗੂ ਹੀ ਆ ਤੇ ਬੱਚਿਆਂ ਵਰਗੂ ਵੀ ਆ, ਮੈਂ ਕਿਹਾ ਵੀ ਖੇਡੀ ਜਾਂਦੀ ਆ।
ਹਾਂ, ਬੱਚੇ ਵਰਗੀ ਬੱਚੀ ਨਾਲ ਵਿਆਹ ਕਰ।
ਮੈਂ ਡਰ ਗਿਆ, ਨਹੀਂ ਖੜਦੀ ਸੀ। ਮੈਂ ਡਰਪੋਕਲ ਵੀ ਬਹੁਤ ਡਰਦਾ ਸੀ ਉਹ ਤਾਂ। ਕਿਉਂਕਿ ਤੁਹਾਨੂੰ ਪਤਾ ਵੀ।
ਅੰਮਾ ਅੰਮਾ ਬੋਲੀ ਜਾਂਦੀ ਜੀ।
ਹਾਂਜੀ।
ਜਪਨੂਰ।
ਹੱਪ। ਹਾਏ, ਨਹੀਂ ਮੇਰਾ ਦੰਦ ਦੂਜਾ।
ਇਹਨੂੰ ਜਦੋਂ ਦੁਪਹਿਰੀ ਮੈਂ ਮਸ਼ੀਨ ਚਲਾਉਂਦੀ ਪਈ ਸੀ ਨਾ, ਤੇ ਇਹਨੂੰ ਐ ਲੱਗੀ ਜਾਏ ਕਿ ਮੈਂ ਨਾ ਮਸ਼ੀਨ ਦੇ ਕੋਲ ਆਣਾ ਹੈ, ਸਿਲਾਈ ਮਸ਼ੀਨ ਹੈ ਨਾ, ਉਹਦੇ ਕੋਲ ਆਉਣ ਦੀ ਕੋਸ਼ਿਸ਼ ਕਰਦੀ ਹੈ। ਵਾਕਰ ਚ ਹੁਣ ਨਹੀਂ ਇਹਨੇ ਟਿਕਣਾ ਕਰਨਾ ਇਹਦੇ ਤੇ।
ਇਹ ਨਾ ਨਾਲ ਦੇ ਘਰੇ ਭਾਬੀ ਸਿਲਾਈ ਕਰਦੀ ਐ, ਉਹਨਾਂ ਦੇ ਘਰੇ ਜਾ ਕੇ ਜੇ ਤਾਂ ਉਹ ਪਾਸੇ ਖੜੀ ਹੋਊਗੀ, ਉਹਨੂੰ ਕਹੂਗੀ ਮਸ਼ੀਨ ਤੇ ਬੈਠੋ ਤੇ ਮੈਨੂੰ ਚੱਕੋ ਵੀ ਮੈਂ ਮਸ਼ੀਨ ਤੇ ਕੰਮ ਕਰਨਾ, ਜਾਂ ਜਿਵੇਂ ਮਰਜ਼ੀ ਲਾ ਲਓ ਵੀ ਮੈਨੂੰ ਮਸ਼ੀਨ ਦਾ ਸ਼ੌਂਕ ਹੈ ਹਨਾ, ਤੇ ਜਦੋਂ ਕਰਨ ਵਾਲੀ ਹੋਈ ਉਦੋਂ ਭੱਜਣਾ ਕਰਨਾ ਨਹੀਂਗਾ।
ਨਹੀਂ, ਇਹ ਕੰਮਾਂ 'ਚ ਨਹੀਂ ਪਾਉਣਾ।
ਨਹੀਂ, ਐਂ ਤਾਂ ਵੀ ਇਹ ਪੜ੍ਹਾਈ ਲਿਖਾਈ ਵਾਲਾ ਪਰਿੰਦਾ ਸਾਡਾ।
ਆ ਗਿਆ ਐਲੀਫੈਂਟ, ਐਲੀਫੈਂਟ ਆ ਗਿਆ, ਐਲੀਫੈਂਟ, ਐਲੀਫੈਂਟ ਆ ਗਿਆ, ਐਲੀਫੈਂਟ।
ਹੁਣ ਐਂ ਪੂਰੀ ਚਾਂਭਲੀ ਫਿਰਦੀ ਆ।
ਐਲੀਫੈਂਟ ਲੈ, ਕਹਿ ਦੋ, ਕਹਿ ਦੋ।
ਬੱਬਾ ਤੱਕ ਬਾਅਦ ਇਹ ਨਹੀਂ ਪਤਾ ਕਿਹੜੇ ਵੇਲੇ ਮੂੰਹ ਤੋਂ ਦੇਣਾ।
ਲੈ, ਆ ਕੀ ਹੁੰਦਾ?
ਇਹ ਠੰਡ ਦੇ ਕਾਰਨ ਮੂਤਦੀ ਆ ਬਿੱਲੇ ਬਿੱਲੇ।
ਬਾਥਰੂਮ ਹੁੰਦਾ।
ਸਾਡੇ ਵੱਲ ਤਾਂ ਇਹੀ ਕੁਛ ਹੁੰਦਾ, ਤੁਹਾਡਾ ਪੜ੍ਹੇ ਲਿਖਿਆ ਦਾ ਹੋਊਗਾ। ਤੇ ਬਾਕੀ ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ।
ਜ਼ਰੂਰੀ ਹੈ ਜੀ ਇਹ ਦੱਸਣਾ?
ਅੱਜ ਨਾ ਦਿਨੇ ਬਣਿਆ ਨਹੀਂਗਾ ਵਲੌਗ, ਕਿਉਂਕਿ ਜਿੰਨਾ ਕੁ ਬਣਿਆ ਮੈਂ ਬਣਾ ਲਿਆ ਹਨਾ। ਤੇ ਬਾਕੀ ਜੱਪ ਨੂੰ ਪਾਈ ਜਾਂਦਾ ਖਲਾਰੇ, ਆਹ ਦੇਖੋ।
ਸਤਿ ਸ਼੍ਰੀ ਅਕਾਲ ਕਰੋ। ਆਪਣੀ ਸਤਿ ਸ਼੍ਰੀ ਅਕਾਲ ਕਰਨੀ ਹੈ। ਹੱਪ ਹੱਪ ਲੱਗਿਆ। ਸਤਿ ਸ਼੍ਰੀ ਅਕਾਲ ਕਰੋ। ਮੈਂ ਤੁਹਾਨੂੰ ਨੇੜੇ ਤੋਂ ਦਿਖਾਉਣਾ। ਹੈਲੋ, ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਕਰੋ। ਦੋਨੇ ਹੈਂਡ ਜੋੜ ਕੇ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾ ਦਿਓ।
ਆਪ।
ਆਪਣੀ ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਕਰ ਦਿਓ। ਚਲੋ ਠੀਕ ਹੈ ਜੀ, ਕੱਲ੍ਹ ਨੂੰ ਆਪਾਂ ਨਵੇਂ ਬਲੌਗ ਦੇ ਨਾਲ ਦੁਬਾਰਾ ਫੇਰ ਰੂਬਰੂ ਹੁੰਦੇ ਆ ਤੇ ਕੋਸ਼ਿਸ਼ ਕਰਿਆ ਕਰਾਂਗੇ ਹੁਣ ਵੀ ਵਧੀਆ ਤੋਂ ਵਧੀਆ ਬਲੌਗ, ਜਿਵੇਂ ਪਹਿਲਾਂ 2-4 ਦਿਨਾਂ ਤੋਂ ਆ ਰਹੇ ਆ ਸਾਡੇ, ਉਦਾਂ ਰੂਟੀਨ 'ਚ ਜੋ ਵੀ ਅਸੀਂ ਜਾਣੀ ਕਿ ਕੰਮ ਕਰਦੇ ਆ, ਸਬਜ਼ੀ ਬਣਾਉਂਦੇ ਆ, ਰੋਟੀ ਬਣਦੀ ਆ ਸਾਡੇ, ਹੈ ਨਾ, ਜਾਂ ਸਾਰਾ ਤੁਹਾਨੂੰ ਰੂਟੀਨ 'ਚ ਵਲੌਗ ਦੇਖਣ ਨੂੰ ਮਿਲਿਆ ਕਰੂਗਾ। ਤੇ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ ਤੇ ਸ਼ੇਅਰ ਕਰ ਦਿਓ ਵੀਡੀਓ ਵੱਧ ਤੋਂ ਵੱਧ, ਤਾਂ ਕਿ ਤੁਹਾਡਾ ਭਰਾ ਜਾਂ ਭਰਜਾਈ ਹੋਰ ਵੀ ਅੱਗੇ ਤੱਕ। ਕੱਲ੍ਹ ਨਾ, ਕੱਲ੍ਹ ਵੀਰਵਾਰ ਸੀ ਰਮਨ?
ਪਰਸੋਂ।
ਹਾਂ, ਪਰਸੋਂ ਅਸੀਂ ਨਾ ਜਾ ਰਹੇ ਸੀਗੇ ਮੱਥਾ ਟੇਕਣ ਆਪਣੇ ਜਗ੍ਹਾ ਵਾਸਤੇ, ਦਰਵੇਸਾਂ ਦੇ ਆ, ਤੇ ਮੇਲਾ ਵੀ ਆ ਰਿਹਾ ਹੈਗਾ ਹੁਣ ਆਪਣੇ 1 ਸਾਉਣ ਦਾ, ਜਿਹੜੇ ਭੈਣ ਭਰਾ ਨੇ ਆਉਣਾ ਆ ਸਕਦੇ ਆ। ਤੇ ਰਸੂਲਪੁਰ ਤੋਂ ਸੀ ਭੈਣ, ਤੇ ਉਹ ਨਾ ਗੱਡੀ ਤੇ ਜਾ ਰਹੇ ਸੀਗੇ ਤੇ ਉਹਨਾਂ ਨੇ ਬਾਏ ਬਾਏ ਕਰਕੇ ਪਹਿਲਾਂ ਤਾਂ ਗੱਡੀ ਲੰਘਾ ਲਈ, ਉਹਨਾਂ ਨੇ ਪਛਾਣ ਲਿਆ ਸਾਨੂੰ। ਫਿਰ ਉਹਨਾਂ ਨੇ ਆਪਣੇ ਹਸਬੈਂਡ ਨੂੰ ਕਿਹਾ ਕਿ ਵੀ ਮੈਂ ਇਹਨਾਂ ਨੂੰ ਮਿਲਣਾ, ਵੀ ਤੁਸੀਂ ਗੱਡੀ ਰੋਕੋ। ਫਿਰ ਅੱਗੇ ਜਾ ਕੇ ਉਹਨਾਂ ਨੇ ਗੱਡੀ ਰੋਕੀ। ਚਲੋ ਹਾਲ ਚਾਲ ਪੁੱਛਿਆ ਉਹਨਾਂ ਨੇ, ਆਪਾਂ ਉਹਨਾਂ ਦਾ ਪੁੱਛਿਆ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀ ਅਸੀਂ ਮਾਣੂਕਿਆਂ ਦੇ ਹੀ ਆ। ਤੇ ਫਿਰ ਉਹਨਾਂ ਮੈਨੂੰ ਭਾਜੀ ਪੁੱਛਣ ਲੱਗ ਗਏ, ਕਹਿੰਦੇ ਵੀ ਆਪਣਾ ਕਿਹੜਾ, ਮੈਂ ਉਹਨਾਂ ਨੂੰ ਪੁੱਛਿਆ ਕਿ ਆਪਣਾ ਕਿਹੜਾ ਪਿੰਡ ਆ? ਉਹ ਕਹਿੰਦੇ ਸਾਡਾ ਪਿੰਡ ਆ ਰਸੂਲਪੁਰ। ਤੇ ਮੈਨੂੰ ਕਹਿੰਦੇ ਆਪਣਾ, ਮੈਂ ਕਿਹਾ ਜੀ ਆਪਣਾ ਪਿੰਡ ਇਹੀ ਆ, ਠੀਕ ਹੈ। ਤੇ ਬਹੁਤ ਵਧੀਆ ਲੱਗਿਆ ਮਿਲ ਕੇ। ਜਦੋਂ ਵੀ ਕੋਈ ਮਿਲਦਾ ਹਨਾ, ਕੋਈ ਵੀ ਆ ਸਾਨੂੰ ਰਾਸਤੇ 'ਚ ਰੋਕਦਾ ਜਾਂ ਘਰੇ ਮਿਲਣ ਆਉਂਦਾ, ਉਹ ਆਪਣਾ ਸਮਝ ਕੇ ਆਉਂਦਾ ਗਾ ਹਨਾ। ਆਪਾਂ ਆਪਣਾ ਹੀ ਬਣਾ ਕੇ, ਜਾਣੀ ਕਿ ਜਿੰਨੇ ਕੁ ਜੋਗੇ ਆ ਸੇਵਾ ਕਰੀਦੀ ਆ, ਠੀਕ ਹੈ, ਤੇ ਕਰਦੇ ਰਵਾਂਗੇ ਇੱਦਾਂ ਹੀ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।